ਪਿਆਰੇ ਵਿਦਿਆਰਥੀਓ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਗੈਰ ਰਸਮੀ ਪੱਤਰ, informal letter ਜਿਹਨੂੰ ਆਪਾਂ ਕਹਿੰਦੇ ਆ। ਤੇ ਚੈਨਲ ਤੇ ਨਵੇਂ ਹੋ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਤੇ ਆਓ ਸ਼ੁਰੂ ਕਰਦੇ ਹਾਂ ਆਪਾਂ ਗੈਰ ਰਸਮੀ ਪੱਤਰ। ਇੱਕ ਪੱਤਰ ਰਾਹੀਂ ਆਪਣੇ ਮਿੱਤਰ ਨੂੰ ਆਪਣੇ ਸਕੂਲ ਵਿੱਚ ਹੋਏ ਸਾਲਾਨਾ ਸਮਾਗਮ ਦਾ ਵੇਰਵਾ ਲਿਖੋ। ਸਭ ਤੋਂ ਪਹਿਲਾਂ ਇਸ ਵਿੱਚ ਲਿਖੋਗੇ ਤੁਸੀਂ ਆਪਣਾ ਐਡਰੈਸ, ਰਾਣੀ ਬਾਗ ਅੰਮ੍ਰਿਤਸਰ, 18 ਮਾਰਚ 2020, 22, 24, ਜਿੰਨਾ ਵੀ ਲਿਖਣਾ ਹੈ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਮਿੱਤਰ ਦਾ ਜਿਹੜਾ ਹੈ ਨਾਮ ਲਿਖੋਗੇ। ਇਹ ਇੱਕ ਗੈਰ ਰਸਮੀ ਪੱਤਰ ਹੈ ਕਿਉਂਕਿ ਇਸ ਵਿੱਚ ਆਪਾਂ ਜਿਹੜਾ ਹੈ ਸਿਰਫ ਆਪਣਾ ਹੀ ਐਡਰੈਸ ਲਿਖ ਸਕਦੇ ਹਾਂ ਤੇ ਕੋਈ ਵਿਸ਼ਾ ਨਹੀਂ ਇਹਦੇ ਵਿੱਚ ਆਉਂਦਾ, ਤੇ ਸਿਰਫ ਆਪਣੇ ਮਤਲਬ ਜਿਸ ਨੂੰ ਆਪਾਂ ਪੱਤਰ ਲਿਖ ਰਹੇ ਹਾਂ ਉਸ ਦਾ ਨੇਮ ਤੇ ਉਸ ਨੂੰ ਆਪਾਂ ਜਿਹੜਾ ਹੈ ਵਿਸ਼ ਜਿਹੜਾ ਕਰਾਂਗੇ, ਸਤਿ ਸ਼੍ਰੀ ਅਕਾਲ ਜਾਂ ਜੋ ਵੀ ਲਿਖਦੇ ਹਾਂ ਆਪਾਂ ਉਹ ਆਏਗਾ। ਤੇ ਇਸ ਵਿੱਚ ਨਾ ਹੀ ਕੋਈ ਆਪਣਾ ਐਡਰੈਸ ਆਏਗਾ ਅਗਲਾ ਜਿਹੜਾ ਹੈ, ਤੇ ਇਸ ਵਿੱਚ ਨਾ ਹੀ ਵਿਸ਼ਾ ਆਉਂਦਾ ਹੈ। ਠੀਕ ਹੈ ਜੀ। ਤੇ ਇਹ ਇੱਕ ਗੈਰ ਰਸਮੀ ਪੱਤਰ ਹੈ, informal letter ਜਿਹਨੂੰ ਆਪਾਂ ਕਹਿੰਦੇ ਹਾਂ। ਤੇ ਇਸ ਤਰ੍ਹਾਂ ਜਿਹੜਾ ਹੈ ਸ਼ੁਰੂ ਹੋਏਗਾ ਇਹ। ਸਭ ਤੋਂ ਪਹਿਲਾਂ ਆਪਾਂ ਆਪਣਾ ਐਡਰੈਸ ਲਿਖਾਂਗੇ ਤੇ ਇਸ ਤੋਂ ਬਾਅਦ ਆਏਗਾ ਪਿਆਰੇ ਗੁਰਵਿੰਦਰ ਜਾਂ ਕੋਈ ਵੀ ਜੋ ਨਾਮ ਹੈ ਤੁਹਾਡੇ ਮਿੱਤਰ ਦਾ, ਸਤਿ ਸ਼੍ਰੀ ਅਕਾਲ। ਉਸ ਤੋਂ ਬਾਅਦ ਲਿਖਾਂਗੇ ਆਪਾਂ, ਤੁਸੀਂ ਮੇਰੇ ਇਸ ਪੱਤਰ ਨੂੰ ਪੜ੍ਹ ਕੇ ਬਹੁਤ ਖੁਸ਼ ਹੋਵੋਗੇ ਕਿਉਂਕਿ ਇਸ ਪੱਤਰ ਵਿੱਚ ਮੈਂ ਆਪ ਨੂੰ ਆਪਣੇ ਸਕੂਲ ਵਿੱਚ ਹੋਏ ਸਾਲਾਨਾ ਇਨਾਮ ਵੰਡ ਸਮਾਗਮ ਦਾ ਹਾਲ ਜਿਹੜਾ ਲਿਖ ਰਿਹਾ, ਜਿਸ ਵਿੱਚ ਮੈਂ ਵੀ ਦੋ ਵਿਸ਼ਿਆਂ ਵਿੱਚ ਅੱਵਲ ਰਹਿਣ ਦੇ ਕਾਰਨ ਇਨਾਮ ਪ੍ਰਾਪਤ ਕੀਤੇ। ਸਾਡੇ ਸਕੂਲ ਵਿੱਚ ਹਰ ਸਾਲ ਇਨਾਮ ਵੰਡ ਸਮਾਗਮ ਕੀਤਾ ਜਾਂਦਾ ਹੈ ਤੇ ਇਸ ਸਾਲ ਇਹ ਸਮਾਗਮ 7 ਫਰਵਰੀ ਨੂੰ ਹੋਇਆ। ਇਸ ਸਮਾਗਮ ਦੀ ਪ੍ਰਧਾਨਗੀ ਪੰਜਾਬ ਦੇ ਰਾਜਪਾਲ ਨੇ ਕੀਤੀ ਤੇ ਪੜ੍ਹਾਈ ਅਤੇ ਖੇਡਾਂ ਵਿੱਚੋਂ ਚੰਗੇ ਰਹਿਣ ਵਾਲੇ ਵਿਦਿਆਰਥੀਆਂ ਨੂੰ ਇਨਾਮ ਵੰਡੇ। ਇਨਾਮ ਵੰਡ ਸਮਾਗਮ ਲਈ ਸਾਡੇ ਸਕੂਲ ਦੀ ਗਰਾਊਂਡ ਵਿੱਚ ਪ੍ਰਬੰਧ ਕੀਤਾ ਗਿਆ। ਗਰਾਊਂਡ ਵਿੱਚ ਬੜੇ ਸੁੰਦਰ ਸ਼ਾਮਿਆਨੇ ਲਾਏ ਗਏ ਤੇ ਇੱਕ ਬਹੁਤ ਵੱਡੀ ਸਟੇਜ ਬਣਾਈ ਗਈ। ਸਟੇਜ ਉੱਤੇ ਸਕੂਲ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦੇ ਬੈਠਣ ਲਈ ਕੁਰਸੀਆਂ ਲਗਾਈਆਂ ਹੋਈਆਂ ਸਨ ਤੇ ਪੰਡਾਲ ਵਿੱਚ ਵੀ ਕੁਰਸੀਆਂ ਲਗਾਈਆਂ ਹੋਈਆਂ ਸਨ, ਜਿਨ੍ਹਾਂ ਉੱਤੇ ਸ਼ਹਿਰ ਦੇ ਪਤਵੰਤੇ ਸੱਜਣਾਂ ਲਈ ਬੈਠਣ ਦਾ ਪ੍ਰਬੰਧ ਕੀਤਾ ਹੋਇਆ ਸੀ। ਸਕੂਲ ਦੇ ਵਿਦਿਆਰਥੀਆਂ ਨੂੰ ਦਰੀਆਂ ਉੱਤੇ ਬਿਠਾਇਆ ਗਿਆ। ਜਿਨ੍ਹਾਂ ਵਿਦਿਆਰਥੀਆਂ ਨੇ ਇਨਾਮ ਪ੍ਰਾਪਤ ਕਰਨਾ ਸੀ, ਉਹਨਾਂ ਨੂੰ ਅਲੱਗ ਤੋਂ ਸਟੇਜ ਦੇ ਨੇੜੇ ਇੱਕ ਬੈਂਚ 'ਤੇ ਬਿਠਾਇਆ ਹੋਇਆ ਸੀ। ਸਾਰੇ ਸਕੂਲ ਨੂੰ ਬਹੁਤ ਹੀ ਵਧੀਆ ਢੰਗ ਨਾਲ ਸਜਾਇਆ ਗਿਆ। ਮੁੱਖ ਮਹਿਮਾਨ ਪੰਜਾਬ ਦੇ ਰਾਜਪਾਲ ਠੀਕ 9 ਵਜੇ ਅੱਪੜ ਗਏ, ਜਿਨ੍ਹਾਂ ਦਾ ਸਵਾਗਤ ਸਕੂਲ ਦੇ ਪ੍ਰਿੰਸੀਪਲ ਸਾਹਿਬ ਅਤੇ ਸਕੂਲ ਦੀ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਉਹਨਾਂ ਦੇ ਗਲ ਵਿੱਚ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਜਿਹੜਾ ਹੈ ਸਵਾਗਤ ਕੀਤਾ। ਤੇ ਸਭ ਤੋਂ ਪਹਿਲਾਂ ਸਕੂਲ ਦੇ ਪੀਟੀ ਸਾਹਿਬ ਨੇ ਉਹਨਾਂ ਦੇ ਸਵਾਗਤ ਵਿੱਚ ਇੱਕ ਕਵਿਤਾ ਪੜ੍ਹੀ। ਫਿਰ ਸਕੂਲ ਦੇ ਵਿਦਿਆਰਥੀਆਂ ਵੱਲੋਂ ਇੱਕ ਦੇਸ਼ ਪਿਆਰ ਦਾ ਸਮੂਹ ਗਾਣ ਗਾਇਆ ਗਿਆ।
ਪ੍ਰਿੰਸੀਪਲ ਸਾਹਿਬ ਵੱਲੋਂ ਸਕੂਲ ਸੰਬੰਧੀ ਇੱਕ ਰਿਪੋਰਟ ਪੇਸ਼ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਸਕੂਲ ਦੀ ਵੱਖ-ਵੱਖ ਖੇਤਰਾਂ ਵਿੱਚ ਕੀਤੀ ਗਈ ਤਰੱਕੀ ਦਾ ਵਰਣਨ ਕੀਤਾ ਗਿਆ। ਉਸ ਤੋਂ ਪਿੱਛੋਂ ਸਕੂਲ ਦੇ ਮੈਨੇਜਰ ਸਾਹਿਬ ਨੇ ਵੀ ਆਪਣੇ ਵਿਚਾਰ ਪ੍ਰਗਟ ਕੀਤੇ ਅਤੇ ਰਾਜਪਾਲ ਨੂੰ ਬੱਚਿਆਂ ਵਿੱਚ ਇਨਾਮ ਵੰਡਣ ਲਈ ਬੇਨਤੀ ਕੀਤੀ। ਰਾਜਪਾਲ ਨੇ ਸਕੂਲ ਦੀ ਤਰੱਕੀ ਉੱਤੇ ਪ੍ਰਸੰਨਤਾ ਪ੍ਰਗਟ ਕੀਤੀ ਅਤੇ ਉਹਨਾਂ ਬੱਚਿਆਂ ਨੂੰ ਵਧਾਈ ਦਿੱਤੀ ਜਿਨ੍ਹਾਂ ਨੇ ਮਿਹਨਤ ਕਰਕੇ ਪੜ੍ਹਾਈ ਅਤੇ ਖੇਡਾਂ ਵਿੱਚ ਚੰਗੇ ਸਥਾਨ ਪ੍ਰਾਪਤ ਕੀਤੇ। ਅਤੇ ਇਸ ਤੋਂ ਪਿੱਛੋਂ ਉਹਨਾਂ ਨੇ ਬੱਚਿਆਂ ਵਿੱਚ ਇਨਾਮ ਵੰਡੇ। ਮੈਨੂੰ punjabi ਅਤੇ ਗਣਿਤ ਵਿੱਚ ਅੱਵਲ ਆਉਣ ਲਈ ਕੁਝ ਪੁਸਤਕਾਂ ਇਨਾਮ ਵਜੋਂ ਮਿਲੀਆਂ। ਅਤੇ ਆਪ ਦੇ ਮਾਤਾ ਪਿਤਾ ਜੀ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪ ਦਾ ਪਿਆਰਾ ਮਿੱਤਰ। ਆਪ ਇੱਥੇ ਕੋਈ ਵੀ ਤੁਸੀਂ ਆਪਣਾ ਜਿਹੜਾ ਨੇਮ ਹੈ ਉਹ ਵੀ ਲਿਖ ਸਕਦੇ ਹੋ, ਬਟ ਮੈਂ ਇੱਥੇ ਊੜਾ ਐੜਾ ਲਿਖਿਆ। ਅਤੇ ਬੱਚਿਓ, ਇਹ ਸੀ ਆਪਣਾ ਗੈਰ ਰਸਮੀ ਪੱਤਰ ਅਤੇ ਆਸ ਕਰਦੀ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ। ਅਤੇ ਵੀਡੀਓ ਚੰਗੀ ਲੱਗੇ ਤਾਂ ਇਸਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।